ਗੁਰ ਘਰ ਕੋ ਸਗਰੋ ਬਿਰਤਾਂਤ, ਨੀਕੀ ਰੀਤ ਤੋਹਿ ਬਖਿਆਤ।
ਕਹਿ ਲੱਗੇ ਗੁਰੂ ਘਰ ਦਾ ਸਾਰਾ ਬਿਰਤਾਂਤ ਤੈਨੂੰ ਬੜਾ ਚੰਗੀ ਤਰ੍ਹਾਂ ਪਤਾ ਹੈ, ਇਹ ਖਾਕ ਪਤਾ ਹੈ। ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀਆਂ ਚਲਾਤੀਆਂ, ਸਾਰਾ ਕੁਝ ਲੁੱਟ ਕੇ ਲੈ, ਇਹਨੂੰ ਕੀ ਪਤਾ? ਇਹਨੂੰ ਖਾਕ ਪਤਾ। ਉਹ ਪਤਾ ਕੀ ਕਹਿੰਦੇ? ਕਿਉਂਕਿ ਇਹਨਾਂ ਕੱਚੇ ਗੁਰੂਆਂ ਦਾ ਗੁਜ਼ਾਰਾ ਇਹੋ ਜਿਹੇ ਬੰਦਿਆਂ ਕਰਕੇ ਹੀ ਹੈ। ਜੇ ਇਹੋ ਜਿਹੇ ਬੰਦੇ ਨਾ ਹੁੰਦੇ, ਇਹਨਾਂ ਦੀ ਗੱਡੀਆਂ ਹੀ ਨਹੀਂ ਚੱਲ ਸਕਦੀਆਂ। ਨਹੀਂ ਗੱਡੀਆਂ ਇਹਨਾਂ ਦੀ ਚੱਲ। ਮੈਂ ਆਪ ਜਾ ਜਾ ਕੇ ਇਹਨਾਂ ਦੇ ਸਥਾਨਾਂ ਤੇ ਕਈਆਂ ਦੇ ਨਾ ਦੇਖਿਆ, ਇਹਨਾਂ ਦੇ ਚੇਲੇ ਜਿਹੜੇ ਨੇ ਉਹ ਬਹੁਤ ਤੇਜ਼ ਨੇ ਜੀ, ਬਹੁਤ ਤੇਜ਼। ਉਹ ਗੁਰੂ ਕੇ ਪਿਆਰ ਉਹ ਅੱਗੇ ਹੀ ਨਹੀਂ ਆਉਣ ਦਿੰਦੇ ਕਿਸੇ ਨੂੰ। ਸੜੇ ਪੈਂਦੇ ਨੇ, ਗੁੱਸੇ 'ਚ ਪੈਂਦੇ ਨੇ, ਨਹੀਂ ਜੀ ਨਹੀਂ, ਬਾਬਾ ਜੀ ਨੂੰ ਤੁਸੀਂ ਨਹੀਂ ਮਿਲ ਸਕਦੇ, ਬਾਬਾ ਜੀ ਕੋਲ ਨਹੀਂ ਜਾ ਸਕਦੇ। ਇਹ ਮੈਂ ਆਪ ਇਹ ਚੀਜ਼ਾਂ ਦੇਖੀਆਂ ਹੋਈਆਂ, ਅੱਖਾਂ ਨਾਲ ਦੇਖੀਆਂ ਹੋਈਆਂ ਔਰ ਮਾਣੀਆਂ ਨੇ। ਭਾਈ ਸੰਤੋਖ ਸਿੰਘ ਜੀ ਲਿਖਦੇ ਹੈ, ਕਹਿਣ ਲੱਗਾ ਤੂੰ ਗੁਰੂ ਘਰ ਦਾ ਸਾਰਾ ਬਿਰਤਾਂਤ ਜਾਣਦਾ ਹੈ।
ਦੇਸ਼ ਵਿਦੇਸਨ ਕੇ ਜੋ ਮਸੰਦ, ਕੇਤਕ ਲਗ ਹੈ ਕਿਤਕ ਬਿਲਿੰਦ।
ਹੁਣ ਮੈਂ ਤੈਨੂੰ ਇੱਕ ਗੱਲ ਕਹਿਣ ਲੱਗਾ, ਮੈਂ ਬਹਿ ਗਿਆ ਗੱਦੀ ਦੇ ਉੱਤੇ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਛੋਟੇ ਤੇ ਵੱਡੇ ਗੁਰੂ ਘਰ ਦੇ ਬੜੇ ਮਸੰਦ ਨੇ। ਮਸੰਦ ਸਮਝਦੇ ਜਿਹੜੇ ਕੋਈ ਅਸਾਮ ਗਿਆ, ਕੋਈ ਅਫਗਾਨਿਸਤਾਨ ਗਿਆ, ਕੋਈ ਬੰਗਲੌਰ ਗਿਆ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰਨਾ ਤੇ ਨਾਲੇ ਉੱਥੇ ਜਿਹੜੀ ਦੌਲਤ ਇਕੱਠੀ ਹੋਣੀ, ਚੜ੍ਹਾਵਾ ਉਹ ਲੈ ਕੇ ਸਤਿਗੁਰਾਂ ਕੋਲ ਆਉਣਾ, ਉਹਨੂੰ ਮਸੰਦ ਕਹਿੰਦੇ। ਇਹ ਧੀਰਮਲ ਹੁਣ ਦੇਖੋ ਅੱਗੇ ਵੱਧ ਗਿਆ ਜੀ, ਕੀ ਕਹਿੰਦਾ? ਕਹਿੰਦਾ ਜਿੱਥੇ ਜਿੱਥੇ ਗੁਰੂ ਨਾਨਕ ਦੇ ਘਰ ਦੇ ਛੋਟੇ ਤੇ ਵੱਡੇ ਮਸੰਦ ਬੈਠੇ ਹਨ ਜੀ,
ਲਾਖੋ ਧਨ ਕੇ ਦੇਵਨ ਹਾਰੇ, ਦੇਸਨ ਸਿੱਖ ਤਿਨ ਅਨੁਸਾਰੇ।
ਉਹਨਾਂ ਲੱਖਾਂ ਦੀ ਤਾਦਾਦ ਵਿੱਚ ਧਨ ਲੈ ਕੇ ਆਉਂਦੇ ਨੇ ਗੁਰੂ ਨਾਨਕ ਦੇ ਘਰ, ਕਿਉਂਕਿ ਸੰਗਤ ਉਹਨਾਂ ਦੇ ਅਨੁਸਾਰ ਬੜੀ ਹੈ। ਇੱਕ ਇੱਕ ਮਸੰਦ ਦੇ ਅਨੁਸਾਰ ਲੱਖਾਂ ਸੰਗਤ ਹੈ। ਉਹ ਲੱਖਾਂ ਸੰਗਤਾਂ ਦੇ ਕੋਲੋਂ ਰੁਪਈਏ ਇਕੱਠੇ ਕਰਕੇ, ਧਨ ਇਕੱਠਾ ਕਰਕੇ ਲਿਆ ਕੇ ਗੁਰੂ ਨਾਨਕ ਦੇ ਘਰ 'ਚ ਦਿੰਦੇ ਹਨ।
ਨਿਜ ਮਤ ਕਰ ਤਿਨ ਲੇਹੁ ਮਿਲਾਏ, ਕਹਿ ਸਨਮਾਨਿਓ ਕੇ ਧਨ ਦਿਆਏ।
ਤੂੰ ਇੰਜ ਕਰ, ਆਪਣੀ ਮੱਤ ਵਰਤ ਕੇ ਇਹਨਾਂ ਨੂੰ ਸਾਰੇ ਮਸੰਦਾਂ ਨੂੰ ਕਾਬੂ ਕਰ ਲੈ, ਉਹਨਾਂ ਨੂੰ ਆਪਣੇ ਨਾਲ ਮਿਲਾ ਲੈ। ਕਈਆਂ ਦੀ ਜੇਬ 'ਚ ਧਨ ਪਾ ਤੇ ਕਈਆਂ ਨੂੰ ਸੋਹਣੇ ਕੱਪੜੇ ਦੇ, ਸਨਮਾਨ ਕਰ ਉਹਨਾਂ ਨੂੰ। ਉਹ ਸਾਰੇ ਮਸੰਦ ਆਪਣੇ ਨਾਲ ਰਲਾ ਲੈ। ਕਹਿਣ ਲੱਗਾ ਉਹਦਾ ਕਾਰਨ ਕੀ? ਜੇ ਉਹ ਸਾਰੇ ਮਸੰਦ ਆਪਣੇ ਹੋ ਜਾਣ ਜਿੰਨੇ ਦੇਸ਼ ਵਿਦੇਸ਼ ਚ ਮਸੰਦ ਬੈਠੇ ਆ, ਸਾਰਿਆਂ ਨੂੰ ਤੂੰ ਚਿੱਠੀਆਂ ਲਿਖ ਦੇ ਜਾਂ ਆਪਣੇ ਬੰਦੇ ਭੇਜ ਦੇ, ਉਹਨਾਂ ਸਾਰਿਆਂ ਨੂੰ ਕਹਿ ਨਾਨਕ ਦੀ ਗੱਦੀ ਤੇ ਧੀਰਮਲ ਬੈਠ ਗਏ, ਨੌਵਾਂ ਪਾਤਸ਼ਾਹ ਉਹ ਹੋ ਗਏ ਸਨ।
ਰਾਤ ਦਿਵਸ ਕਰ ਇਹ ਉਪਾਏ, ਕਰਤ ਰਹੋ ਜਿਸ ਤੇ ਸਭ ਆਏ।
ਤੋ ਦਿਨ ਰਾਤ ਇਹ ਉਪਾਉ ਕਰਨਾ ਜਿਹਦੇ ਨਾਲ ਉਹ ਜਿਹੜੇ ਮਸੰਦ ਨੇ ਸਾਰੇ ਮੇਰਾ ਮਾਣ ਕਰਨ, ਮੈਨੂੰ ਗੁਰੂ ਮੰਨ ਲੈਣ ਜੀ।
ਤਿਨ ਅਨੁਸਾਰ ਸਿੱਕੇ ਪੁਨ ਆਵੇ, ਦਰਬ ਉਪਾਇਨ ਅਧਿਕ ਚੜਾਵੇ।
ਤੇ ਜਦੋਂ ਉਹਨਾਂ ਨੇ ਮੈਨੂੰ ਗੁਰੂ ਮੰਨ ਲਿਆ ਨਾ, ਤੇ ਉਹਨਾਂ ਨੇ ਜਿੱਥੇ ਜਿੱਥੇ ਹੈਗੇ ਨੇ ਨਾ, ਉਹਨਾਂ ਸੰਗਤਾਂ ਨੂੰ ਕਹਿਣਾ, ਸੰਗਤੋ ਨੌਵਾਂ ਪਾਤਸ਼ਾਹ ਧੀਰਮਲ ਜੇ ਉਹਦੇ ਕੋਲ ਧਨ ਲੈ ਕੇ ਜਾਣਾ, ਉਹਦੇ ਅੱਗੇ ਅਰਦਾਸਾਂ ਜੋਤ ਦੀਆਂ ਕਰਨੀਆਂ, ਲੈ ਮੇਰੇ ਕੋਲ ਸੰਗਤ ਹੀ ਸੰਗਤ ਆ, ਇੱਕ ਇੱਕ ਮਸੰਦ ਦੇ ਲੱਖਾਂ ਬੰਦਾ ਮੇਰੇ ਕੋਲ ਲੈ ਕੇ ਆ ਜਾਣਾ, ਔਰ ਮੇਰੇ ਕੋਲ ਫਿਰ ਬਹੁਤ ਮਸੰਦ ਉਹ ਆ ਜਾਣੇ ਹਨ।
ਨੇ ਸੰਸੇ ਪੁਨ ਆਨੰਦ ਕਰੀਜੇ, ਸਰਬ ਭਾਂਤ ਕੇ ਸੁਖ ਵਰਤੀਜੇ।
ਫਿਰ ਬਿਨਾਂ ਸ਼ੰਕੇ ਤੋਂ ਕਹਿਣ ਲੱਗਾ ਤੂੰ ਹੀ ਵੀ ਸੁੱਖ ਮਾਣੀ, ਮੈਂ ਵੀ ਆਨੰਦ ਮਾਣਾਂਗਾ। ਫਿਰ ਆਪਾਂ ਨੂੰ ਹਰ ਤਰ੍ਹਾਂ ਦਾ ਸੁੱਖ ਹੀ ਸੁੱਖ। ਦੇਖਿਆ, ਸਮਝਿਆ ਜੀ ਗੱਲ ਜੀ? ਇਹਨਾਂ ਨੇ ਹੁਣ ਗੋਲੀ ਚਲਾ ਕੇ ਨਾ ਗੁਰੂ ਤੇਗ ਬਹਾਦਰ ਸਾਹਿਬ ਤੇ ਉਥੋਂ ਧਨ ਦੌਲਤ ਸਭ ਕੁਝ ਲੁੱਟ ਲਿਆਂਦਾ। ਇਹ ਸਮਝਿਆ ਵੀ ਅੱਗੋਂ ਗੁਰੂ ਨਾਨਕ ਦੀ ਗੱਦੀ ਦੇ ਉੱਤੇ ਨਹੀਂ ਬੈਠਣਾ ਗੁਰੂ ਕੇ ਪਿਆਰੋ, ਇਹਨਾਂ ਨੇ ਹੁਣ ਤੇਗ ਬਹਾਦਰ ਜੀ ਮੈਂ ਹੀ ਬੈਠਣਾ। ਇਹ ਕਹਿੰਦਾ ਦੇਸ਼ਾਂ ਵਿਦੇਸ਼ਾਂ 'ਚ ਮਸੰਦ ਬੜੇ ਹੈ। ਮੈਂ ਹੁਣੇ ਅਰਜ਼ ਕੀਤੀ ਮਸੰਦ ਕੌਣ ਹੁੰਦੇ, ਉਹਨਾਂ ਨੂੰ ਕਾਬੂ ਕਰ ਲੈ, ਉਹਨਾਂ ਸਾਰਿਆਂ ਨੂੰ ਆਪਣੇ ਵੱਸ ਵਿੱਚ ਕਰ ਲੈ, ਉਹ ਫਿਰ ਸਾਡੇ ਕੋਲ ਸੰਗਤ ਪ੍ਰੇਰ ਪ੍ਰੇਰ ਕੇ ਲਿਆਉਣਗੇ। ਲੈ ਬਕਾਲੇ ਦੇ ਧੰਨ ਹੀ ਧੰਨ ਸਾਡੇ, ਦੌਲਤ ਹੀ ਦੌਲਤ ਇਕੱਠੀ ਹੋ ਜਾਣੀ ਗੁਰੂ ਕੇ ਪਿਆਰ। ਇਹ ਚੀਜ਼ਾਂ ਸੋਚਦੇ, ਪਰ ਇਹਨਾਂ ਨੂੰ ਇਹ ਨਹੀਂ ਪਤਾ। ਮੈਂ ਉਹ ਛੋਟੀ ਜਿਹੀ ਇੱਕ ਗੱਲ ਦੱਸ ਦਿੰਦਾ, ਤੁਸੀਂ ਧਿਆਨ ਨਾਲ ਸੁਣੋ। ਮਾਨੋ ਵੀ ਇਹਨਾਂ ਨੇ ਮਸੰਦ ਕਾਬੂ ਕਰ ਲਿਆ, ਮਾਨੋ ਮਸੰਦਾਂ ਨੂੰ ਲਾਲਚ ਦੇ ਦਿੱਤਾ, ਮਸੰਦ ਸੰਗਤਾਂ ਲੈ ਕੇ ਬਕਾਲੇ ਵੀ ਆ ਗਏ, ਦੌਲਤ ਵੀ ਚੜਾਉਂਦੇ ਪਏ, ਧਨ ਵੀ ਚੜਾਉਂਦੇ ਪਏ ਧੀਰਮਲ ਨੂੰ। ਪਰ ਜਿਹੜਾ ਕੋਈ ਆ ਕੇ ਗੁਰੂ ਨਾਨਕ ਦੇ ਘਰ 'ਚ ਅਰਦਾਸ ਕਰਦਾ ਕਿ ਮੈਨੂੰ ਮਹਾਰਾਜ ਆਹ ਦੇ ਦਿਓ, ਇਹ ਦੇ ਦਿਓ, ਉਹ ਦੇ ਦਿਓ, ਜਦੋਂ ਉਹਦੀ ਅਰਦਾਸ ਕਬੂਲ ਨਹੀਂ ਹੋਵੇਗੀ, ਉਹ ਕਿੰਨੀ ਕੁ ਵਾਰੀ ਧੀਰਮਲ ਤੇਰੇ ਕੋਲ ਆਏਗਾ?
ਉਹ ਕਿੰਨੀ ਕੁ ਵਾਰੀ ਆਏਗਾ? ਉਹਨੇ ਕਹਿਣਾ ਮੈਂ ਅੱਗੇ ਵੀ ਗਿਆ ਸੀ, ਅਰਦਾਸ ਕੀਤੀ, ਪਹਿਲਾਂ ਵੀ ਕਰਕੇ ਆਇਆ, ਹੁਣ ਫਿਰ ਇਹ ਤੇ ਕੁਝ ਮਿਲਦਾ ਹੀ ਨਹੀਂ ਪਿਆ ਧੀਰਮਲ ਦੇ ਦਰ ਤੋਂ। ਪਿਆਰਿਓ, ਬਹੁਤਾਤ ਦੁਨੀਆ ਜਿਹੜੀ ਗੁਰੂ ਨਾਨਕ ਦੇ ਘਰ ਆਉਂਦੀ ਹੈ ਨਾ, ਇਹ ਚ ਮੈਨੂੰ ਕਹਿਣ ਚ ਕੋਈ ਹਰਜ ਨਹੀਂ ਹੈ ਕਿ ਕਿਤੇ ਕੋਈ ਵਿਰਲਾ ਜਿਹੜਾ ਨਾਮ ਦੀ ਦਾਤ ਮੰਗਦਾ ਹੈ, ਵਿਰਲਾ ਜਿਹੜਾ ਕਹਿੰਦਾ ਪਰਮੇਸ਼ਰ ਦੇ ਦਰਸ਼ਨ ਕਰਨੇ ਨੇ, ਕਿ ਗੁਰੂ ਨਾਨਕ ਨੂੰ ਆ ਕੇ ਕਹਿੰਦਾ ਹੋਵੇ। ਜ਼ਿਆਦਾਤਰ ਦੁਨੀਆ ਕਹਿੰਦੀ ਪੁੱਤਰ ਦੇ ਦਿਓ, ਪੋਤਰਾ ਦੇ ਦਿਓ, ਕਾਰੋਬਾਰ ਵਧਾ ਦਿਓ, ਰੋਗ ਮਿਟਾ ਦਿਓ, ਮਹਾਰਾਜ ਸਾਡੇ ਘਰ ਆਹ ਬਾਤ ਬਣ ਗਈ, ਇਹ ਮੁਸੀਬਤ ਦੂਰ ਕਰ ਦਿਓ, ਕੈਨੇਡਾ 'ਚ ਪੱਕਾ ਹੋ ਜਾਏ, ਮਹਾਰਾਜ ਆਹ ਹੋ ਜੇ, ਉਹ ਹੋ ਜੇ। ਜ਼ਿਆਦਾਤਰ ਦੁਨੀਆ ਆਹ ਚੀਜ਼ਾਂ ਮੰਗਦੀ। ਕਿਤੇ ਕੋਈ ਵਿਰਲਾ ਹੈ ਜਿਹੜਾ ਆ ਕੇ ਕਹਿੰਦਾ ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਆਉਂਦੇ, ਮੈਂ ਨਹੀਂ ਕਹਿੰਦਾ ਉਹ ਨਹੀਂ ਆਉਂਦੇ, ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਕੋਲ ਆਉਂਦੇ ਹੈ, ਆ ਕੇ ਦਾਤੇ ਨੂੰ ਹੱਥ ਜੋੜ ਕੇ ਕਹਿੰਦੇ ਆ, ਪਾਤਸ਼ਾਹ ਸਾਨੂੰ ਭਗਤੀ ਚ ਲਾ ਲੈ, ਬੰਦਗੀ ਚ ਲਾ ਲੈ। ਤੋ ਇਹ ਕਹਿੰਦਾ ਪਿਆ ਵੀ ਸਾਡੇ ਕੋਲ ਆਉਣਗੇ, ਚਲੋ ਸੰਗਤਾਂ ਆ ਵੀ ਜਾਣ, ਪਰ ਜਿਹੜੀਆਂ ਅਰਦਾਸਾਂ ਤੁਹਾਡੇ ਕੋਲ ਕਰਨਗੀਆਂ ਕੱਚੇ ਗੁਰੂਆਂ ਕੋਲ, ਉਹ ਤੁਸੀਂ ਕਿਵੇਂ ਪੂਰੀਆਂ ਕਰੋਗੇ?
ਇਮ ਪਰਸੰਤਾ ਕਰ ਕਰ ਕਰੀ, ਧੀਰ ਮਲ ਆਪਸ ਮੈਂ ਭਨੀ।
ਇਸ ਤਰ੍ਹਾਂ ਪਿਆਰੋ ਧੀਰਮਲ ਤੇ ਉਹਦਾ ਮਸੰਦ ਸ਼ੀਂਹਾਂ ਜਿਹੜਾ ਗੋਲੀ ਚਲਾ ਕੇ ਆਇਆ ਗੁਰੂ ਤੇਗ ਬਹਾਦਰ ਜੀ, ਇਹ ਆਪਸ ਚ ਖੁਸ਼ ਹੋਏ ਗੱਲਾਂ ਕਰਕੇ ਜੀ।
ਕਿਤਕ ਕਾਲ ਮਨ ਭਾਵਤ ਕਰਹੀ, ਦੁਰਜਨਤਾ ਔਰ ਗਰਬਨ ਧਰਹੀ।
ਇਹ ਕੁਝ ਸਮਾਂ ਆਪਣੀਆਂ ਮਨ ਭਾਉਂਦੀਆਂ ਕਰਦੇ ਰਹੇ, ਹੰਕਾਰ ਧਾਰਨ ਕੀਤਾ, ਗੱਦੀ ਲਾ ਕੇ ਬੈਠਾ ਬਕਾਲੇ ਦੇ ਵਿੱਚ। ਤੇ ਪਿਆਰਿਓ ਮਨ 'ਚ ਸੋਚਦਾ ਬਸ ਮੈਂ ਹੁਣ ਨਾਨਕ ਦੀ ਗੱਦੀ ਦਾ ਮਾਲਕ ਹੋ ਗਿਆ ਹਾਂ ਜੀ।
ਸ੍ਰੀ ਗੁਰੂ ਤੇਗ ਬਹਾਦਰ ਚੰਦ, ਨਿਜ ਸਰੂਪ ਮੈਂ ਸਦਾ ਆਨੰਦ।
ਹੁਣ ਅੱਗੇ ਸੁਣੋ, ਉਧਰ ਗੁਰੂ ਤੇਗ ਬਹਾਦਰ ਦਾ ਹਾਲ ਸੁਣੋ। ਹਮਲੇ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਦਾ ਹਾਲ ਭਾਈ ਸੰਤੋਖ ਸਿੰਘ ਜੀ ਨੇ ਜਿਵੇਂ ਲਿਖਿਆ ਹੈ, ਪਹਿਲੀ ਗੱਲ ਲਿਖਦੇ, ਸ੍ਰੀ ਗੁਰੂ ਤੇਗ ਬਹਾਦਰ ਚੰਦ ਨਿਜ ਸਰੂਪ ਮੈਂ ਸਦਾ ਆਨੰਦ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਨਿੱਜੀ ਸਰੂਪ ਵਿੱਚ, ਭਾਵ ਸਮਾਧੀ ਲਾ ਕੇ ਧਿਆਨ ਜੋੜ ਕੇ ਪਰਮਾਤਮਾ ਦੇ ਵਿੱਚ ਟਿਕੇ ਰਹਿੰਦੇ ਹਨ।
ਆਵਨ ਜਾਣੇ ਦਰਬ ਸਮਾਨ, ਹਰਖ ਸੋਗ ਜਿਨ ਕੇ ਉਪਜਾ ਨਾ।
ਉਹਨਾਂ ਦੇ ਮਨ ਦੇ ਵਿੱਚ ਕੋਈ ਖਿਆਲ ਨਹੀਂ ਆਇਆ ਕਿ ਇਹਨਾਂ ਧਨ ਲੁੱਟ ਕੇ ਲੈ ਗਏ, ਸੋਨਾ ਲੁੱਟ ਕੇ ਲੈ ਗਏ, ਇਹ ਚੀਜ਼ਾਂ ਲੁੱਟ ਕੇ ਲੈ ਗਏ। ਗੁਰੂ ਤੇਗ ਬਹਾਦਰ ਸਾਹਿਬ ਅੰਦਰ ਨਾ ਖੁਸ਼ੀ ਹੁੰਦੀ ਧਨ ਆਉਣ ਦੀ, ਨਾ ਜਾਣ ਦਾ ਗਮ ਆਉਂਦਾ। ਉਹਨਾਂ ਦੀ ਬਿਰਤੀ ਇੱਕ ਸਮਾਨ ਰਹਿੰਦੀ ਏ ਖੁਸ਼ੀ ਤੇ ਗਮੀ ਚ, ਹਰਖ ਤੇ ਸ਼ੋਕ ਵਿੱਚ।
ਇਕ ਰਸ ਨਿਤ ਉਰ ਧੀਰਜਵੰਤ, ਮਹਿਜ ਜਿਨ ਹਿਰਦੇ ਗੁਣਨ ਮਹੰਤ।
ਉਹ ਇੱਕ ਰਸ ਰਹਿੰਦੇ ਨੇ ਆਪਣੇ ਹਿਰਦੇ ਵਿੱਚ, ਜਿਵੇਂ ਉਹਨਾਂ ਦੇ ਸ਼ਬਦ ਵੀ ਆਉਂਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ, ਗੁਰੂ ਕੇ ਪਿਆਰਿਓ, ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਭਾਈ ਸਾਹਿਬ ਜੀ ਕਹਿੰਦੇ ਇੱਕ ਰਸ ਉਹਨਾਂ ਦੇ ਹਿਰਦੇ ਚ ਬਿਰਤੀ ਰਹਿੰਦੀ, ਧੀਰਜਵੰਤ ਨੇ ਔਰ ਗੁਰੂ ਕੇ ਪਿਆਰ ਵਾਲੇ ਉਹਨਾਂ ਦੇ ਵਿੱਚ ਗੁਣ ਹੀ ਗੁਣ ਹਨ। ਉਹ ਇਹਨਾਂ ਚੀਜ਼ਾਂ 'ਚ ਨਹੀਂ ਫਸਦੇ ਕਿ ਇੰਨਾ ਧਨ ਮੇਰਾ ਲੁੱਟ ਕੇ ਲੈ ਗਏ, ਇੰਨਾ ਸੋਨਾ ਲੁੱਟ ਕੇ ਲੈ ਗਏ, ਲੈ ਮੇਰਾ ਤਾਂ ਡੇਰਾ ਖਾਲੀ ਹੋ ਗਿਆ, ਹਾਏ ਮੇਰੇ ਕੋਲ ਮੁੜ ਕੇ ਸੰਗਤ ਪਤਾ ਨਹੀਂ ਆਏਗੀ ਕਿ ਨਹੀਂ ਆਏਗੀ, ਹਾਏ ਸੰਗਤ ਧੀਰ ਮੱਲ ਵੱਲ ਨਾ ਜਾਣੀ ਸ਼ੁਰੂ। ਇਹਨਾਂ ਗੱਲਾਂ 'ਚ ਗੁਰੂ ਤੇਗ ਬਹਾਦਰ ਸਾਹਿਬ ਜੀ ਨਹੀਂ ਨੇ। ਕਿਉਂ? ਉਹਨਾਂ ਨੂੰ ਪਤਾ ਹੈ ਮੇਰੇ ਅੰਦਰ ਗੁਰੂ ਨਾਨਕ ਦੀ ਜੋਤ ਹੈ ਜੀ।
ਵੱਡ ਉਦਾਰ ਤੇਜ ਬੁੱਧਵਾਨ, ਛਿਮਾਵੰਤ ਉਰ ਕਿਰਪਾ ਮਹਾਨ।
ਭਾਈ ਸਾਹਿਬ ਜੀ ਗੁਣ ਲਿਖੇ ਨੇ ਗੁਰੂ ਤੇਗ ਬਹਾਦਰ ਸਾਹਿਬ, ਧਿਆਨ ਨਾਲ ਸੁਣੋ। ਬੜ ਉਦਾਰ, ਬਹੁਤ ਖੁੱਲੇ ਦਿਲ ਵਾਲੇ, ਤੇਜ ਬੁੱਧਵਾਨ, ਉਹਨਾਂ ਦਾ ਪ੍ਰਤਾਪ ਬਹੁਤ ਤੇ ਬੁੱਧੀਮਾਨ ਹਨ, ਛਿਮਾਵੰਤ, ਉਹ ਛਿਮਾ ਕਰਨ ਵਾਲੇ, ਔਰ ਕਿਰਪਾ ਮਹਾਨ, ਉਹਨਾਂ ਦੇ ਹਿਰਦੇ 'ਚ ਕਿਰਪਾ ਬਹੁਤ। ਮੈਂ ਸਵੇਰੇ ਵੀ ਅਰਜ਼ ਕੀਤੀ ਸੀ, ਪਰਮੇਸ਼ਰ ਹਰ ਵਕਤ ਦਿਆਲ ਰਹਿੰਦਾ ਹੈ, ਗੁਰੂ ਹਰ ਵਕਤ ਦਿਆਲ ਰਹਿੰਦਾ ਹੈ। ਇਹ ਨਹੀਂ ਕਿ ਸਵੇਰੇ ਦਿਆਲ ਹੋਇਆ ਜਾਂ ਫਲਾਣੇ ਦਿਨ ਦਿਆਲ ਹੁੰਦਾ ਹੈ, ਗੁਰੂ ਸਦਾ ਹੀ ਦਿਆਲ ਹੈ ਜੀ। ਬਸ ਬੰਦਾ ਦੀਨ ਬਣੇ, ਉਹਦੇ ਅੱਗੇ ਝੁਕੇ, ਉਹਦੇ ਦਿਆਲਤਾ ਚੋਂ ਕਿਰਪਾ ਨਿਕਲਦੀ। ਦਿਆਲਤਾ ਚੋਂ ਕੀ ਹੁੰਦਾ? ਕਿਰਪਾ। ਮੈਂ ਸਵੇਰੇ ਅਰਜ਼ ਕੀਤੀ ਸੀ, ਜਦੋਂ ਤੁਸੀਂ ਕਿਸੇ ਦੇ ਦਿਆਲ ਹੋਵੋਗੇ ਤਾਂ ਹੀ ਉਹਦੇ ਪੈਸੇ ਉਹਦੀ ਝੋਲੀ 'ਚ ਭਿੱਖਿਆ ਦੇਣੀ ਕਿਸੇ ਨੂੰ। ਜੇ ਮੇਰੇ ਅੰਦਰ ਦਿਆਲਤਾ ਹੀ ਨਹੀਂ ਆਈ, ਮੈਂ ਆਪਣੀ ਜੇਬ ਚੋਂ ਕੱਢ ਕੇ ਰੁਪਈਏ ਕਿਵੇਂ ਉਹਨੂੰ ਦਿਆਂ? ਕਿਰਪਾ ਉਦੋਂ ਆਉਂਦੀ ਜਦੋਂ ਤੁਸੀਂ ਦਿਆਲ ਹੋ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਣ ਲਿਖਿਆ ਭਾਈ ਸਾਹਿਬ ਜੀ ਨੇ, ਉਹ ਸਦਾ ਹੀ ਦਿਆਲੂ ਹਨ।
ਸਰਲ ਚਿੱਤ ਨਿਸ਼ਕਪਟ ਸਦੀਵੇ, ਮਹਾ ਮੋਹ ਮਦ ਲੋਭ ਨ ਥੀਵੇ।
ਭਾਈ ਸਾਹਿਬ ਜੀ ਕਹਿੰਦੇ ਨੇ ਉਹ ਸਦਾ ਨਿਸ਼ਕਪਟ ਰਹਿੰਦੇ, ਉਹਨਾਂ ਦੇ ਅੰਦਰ ਕੋਈ ਕਪਟ ਨਹੀਂ ਕਿਸੇ ਦੇ ਪ੍ਰਤੀ, ਉਹਨਾਂ ਦੇ ਅੰਦਰ ਮੋਹ ਵੀ ਕੋਈ ਨਹੀਂ, ਉਹਨਾਂ ਅੰਦਰ ਲੋਭ ਵੀ ਕੋਈ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਚੀਜ਼ਾਂ ਤੋਂ ਪਰੇ ਹਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਜਥਾ ਪ੍ਰਥਮ ਆਸਨ ਪਰ ਬੈਸੇ, ਮਨ ਉਦਬੇਗ ਬਿਨਾ ਰਹਿ ਜੈਸੇ।
ਹੈਰਾਨਗੀ ਦੀ ਗੱਲ ਏ, ਹਮਲਾ ਹੋਣ ਤੋਂ ਪਹਿਲਾਂ ਜਿਵੇਂ ਸਮਾਧੀ ਲਾ ਕੇ ਬੈਠਦੇ ਸੀ, ਬਾਅਦ ਵਿੱਚ ਵੀ ਉਸੇ ਤਰ੍ਹਾਂ ਹੀ ਬੈਠਦੇ।
ਉਹਨਾਂ ਨੂੰ ਹੈ ਹੀ ਨਹੀਂ ਕੁਝ ਹੋਇਆ, ਕੋਈ ਗੋਲੀ ਚੱਲੀ ਹੈ, ਕੋਈ ਇਹ ਕੁਝ ਹੋਇਆ, ਉਹ ਕੁਝ ਹੋਇਆ। ਮਹਾਰਾਜ ਜਿਵੇਂ ਪਹਿਲਾਂ ਬੈਠਦੇ ਸੀ, ਦਾਤਾ ਜੀ ਉਸੇ ਤਰ੍ਹਾਂ ਹੀ ਬੈਠਦੇ ਹਨ ਜੀ।
ਮਾਤ ਨਾਨਕੀ ਅਤ ਦੁਖ ਪਾਇਓ, ਅਸ਼ਰ ਵੇਗ ਕੋ ਬਹੁਤ ਬਹਾਇਓ।
ਤੇ ਮਾਤਾ ਨਾਨਕੀ ਜੀ ਦੇਖ ਕੇ ਬਹੁਤ ਦੁਖੀ ਹੁੰਦੇ, ਉਹਨਾਂ ਦੀ ਅੱਖਾਂ 'ਚੋਂ ਅੱਥਰੂ ਨਿਕਲਦੇ ਨੇ ਗੁਰੂ ਕੇ ਪਿਆਰੇ। ਤੇ ਭਾਈ ਸਾਹਿਬ ਜੀ ਕਹਿੰਦੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆਏ ਤੇ ਮਾਤਾ ਜੀ ਨੇ ਜਿਹੜੇ ਬਚਨ ਕਹੇ ਗੁਰੂ ਤੇਗ ਬਹਾਦਰ ਜੀ ਸੁਣਨ ਵਾਲੇ, ਜੋ ਸਾਹਿਬਾਂ ਨੂੰ ਬਚਨ, ਕਿਉਂਕਿ ਮੈਂ ਕਈ ਵਾਰੀ ਅਰਜ਼ ਕਰਦਾ ਹੁੰਦਾ, ਗੁਰੂ ਗੁਰੂ ਏ, ਸਿੱਖ ਸਿੱਖ ਹੈ। ਸਿੱਖ ਦੇ ਕੋਈ ਚੀਜ਼ ਆ ਗਈ ਤੇ ਕੋਈ ਵੱਡੀ ਗੱਲ ਨਹੀਂ ਹੈ, ਗੁਰੂ ਚ ਨਹੀਂ ਆਈ। ਗੁਰੂ ਦੀ ਬਿਰਤੀ ਹੋਰ ਹੈ, ਗੁਰੂ ਨਾਨਕ ਹੋਰ ਨੇ, ਮਰਦਾਨਾ ਹੋਰ। ਮਰਦਾਨਾ ਮਰਦਾਨਾ ਕਹਿ ਸਕਦਾ ਮਹਾਰਾਜ ਭੁੱਖ ਲੱਗੀ ਹੈ, ਮਰਦਾਨਾ ਕਹਿੰਦਾ ਮਹਾਰਾਜ ਥਕਾਵਟ ਹੋ ਗਈ, ਰੁਕ ਜਾਈਏ, ਨੀਂਦਰ ਆਈ। ਗੁਰੂ ਨਾਨਕ ਸਾਹਿਬ ਹੋਰ ਨੇ, ਮਰਦਾਨਾ ਹੋਰ। ਮਾਤਾ ਨਾਨਕੀ ਜੀ ਦੇ ਬਚਨ ਕਹਿਣ ਲੱਗੇ, ਤੁਸੀਂ ਇਹ ਨਾ ਸੋਚੇ ਕਿ ਮਾਤਾ ਜੀ ਨੇ ਬਚਨ ਕਹੇ। ਹਾਂ, ਗੁਰੂ ਨੇ ਨਾਨਕ ਦੀ ਗੱਦੀ ਦੇ ਮਾਲਕ ਨੇ ਗੁਰੂ ਤੇਗ ਬਹਾਦਰ, ਇਹ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਹਨ ਜੀ।
ਹੇ ਸੁਤ ਕਿਉ ਤੁਮ ਚੇਤਤ ਨਾਹੀ, ਰਹੋ ਬੈਠ ਆਲਸ ਕੇ ਮਾਹੀ।
ਹੇ ਪੁੱਤਰ, ਤੂੰ ਚੇਤੰਨ ਹੋ ਕੇ ਕਿਉਂ ਨਹੀਂ ਬੈਠਦਾ? ਅੱਜ ਨੂੰ ਇੰਗਲਿਸ਼ ਅਲਰਟ ਕਹਿੰਦੇ, ਚੇਤੰਨ ਹੋ। ਤੇ ਦੂਜੀ ਪੰਕਤੀ ਚ ਕਹਿੰਦੇ ਨੇ ਰਹੋ ਬੈਠ ਆਲਸ ਕੇ ਮਾਹੀ। ਪੁੱਤਰ ਤੂੰ ਆਲਸ ਦੇ ਵਿੱਚ ਬੈਠਾ ਰਹਿੰਦਾ, ਭਾਵ ਬਾਹਰ ਆ ਕੇ ਕਿਤੇ ਗੱਦੀ ਲਾ ਕੇ ਬੈਠ, ਸੰਗਤਾਂ ਕੋਲ ਮੱਥੇ ਟਿਕਾਓ, ਸੰਗਤਾਂ ਕੋਲੋਂ ਭੇਟਾਵਾਂ ਲਵੋ, ਸੰਗਤਾਂ ਨਾਲ ਵਿਚਰੋ, ਗੱਲਾਂ ਬਾਤਾਂ ਕਰੋ। ਪੁੱਤਰ ਜੀ ਤੁਸੀਂ ਕਿਵੇਂ ਆਲਸ ਦੇ ਵਿੱਚ ਰਹਿੰਦੇ ਹੋ? ਭਾਵ ਬੰਦਗੀ ਕਰਦੇ ਹੋ, ਭਗਤੀ ਕਰਦੇ ਹੋ। ਮਾਤਾ ਜੀ ਦਾ ਬਚਨ ਦੇਖੋ, ਕਿਉ ਤੁਮ ਚੇਤਤ ਨਾਹੀ ਰਹੋ ਬੈਠ ਆਲਸ ਕੇ ਮਾਹੀ।
ਤਬ ਸ਼ਰੀਕ ਸਭ ਬਿਧ ਵਿਵਹਾਰਾ, ਕਰਤ ਸਦਾ ਅਪਮਾਨ ਹਮਾਰਾ।
ਆ ਦੇਖਿਆ ਜੇ ਤੁਹਾਡੇ ਸ਼ਰੀਕ ਇਹ ਸਦਾ ਤੁਹਾਡਾ ਅਪਮਾਨ ਕਰਦੇ ਪਏ ਨੇ, ਬਾਰ ਬਾਰ ਤੁਹਾਡੀ ਬੇਇੱਜ਼ਤੀ ਕਰਦੇ ਪਏ ਹਨ।
ਦਰਬ ਹਜ਼ਾਰਨ ਕੋ ਨਿਤ ਲੇਤੇ, ਭੁੰਚਤ ਆਪ ਨ ਦੂਸਰ ਦੇਤੇ।
ਇਹ ਹਜ਼ਾਰਾਂ ਰੁਪਈਏ ਸੰਗਤਾਂ ਕੋਲੋਂ ਲਈ ਜਾਂਦੇ ਪਏ ਨੇ ਔਰ ਇਹ ਖਾਈ ਜਾਂਦੇ ਨੇ, ਛਕੀ ਜਾਂਦੇ ਨੇ, ਐਸ਼ ਕਰਦੇ ਪਏ ਨੇ।
ਦੂਸਰੇ ਨੂੰ ਕੁਛ ਵੀ ਨਹੀਂ ਦਿੰਦੇ ਪਏ ਹਨ।
ਕਰੇ ਕਪਟ ਕੇ ਅਨਿਕ ਉਪਾਇਆ, ਜਿਉ ਕਿਉ ਹਰੇ ਅਪਰ ਤੇ ਮਾਇਆ।
ਇਹ ਕਪਟ ਕਰਦੇ ਪਏ ਨੇ ਮਾਇਆ ਵਾਸਤੇ, ਅਨੇਕਾਂ ਉਪਾਅ ਕਰਦੇ ਨੇ, ਉਪਾਅ 'ਚ ਸਫਲ ਹੋ ਰਹੇ ਨੇ। ਇਹਨਾਂ ਕੋ ਬੇਸ਼ੁਮਾਰ ਦੌਲਤ ਆ ਰਹੀ ਹੈ।
ਉਤਸਵ ਵਿਆਹ ਆਦ ਜੋ ਕਰਹੀ, ਤਿਸ ਮੈਂ ਹਮਕੋ ਲਘੂ ਉਚਰਹੀ।
ਤੇ ਜਿੱਥੇ ਵੀ ਜਾਂਦੇ ਨੇ, ਕੋਈ ਵਿਆਹ ਆਦਿਕ ਜਾਂ ਕੋਈ ਉਤਸਵ ਹੁੰਦਾ, ਉੱਥੇ ਜਾ ਕੇ ਨਾ ਸਾਨੂੰ ਛੋਟਾ ਕਹਿੰਦੇ, ਸਾਨੂੰ ਕਹਿੰਦੇ ਨੇ ਤੇਗ ਬਹਾਦਰ ਨੂੰ ਪਤਾ ਹੀ ਕੁਛ ਨਹੀਂ। ਇਹੀ ਕੁਝ ਕਹਿ ਦਿੰਦੇ ਆ ਸ਼ੀਆਂ ਮਸੰਦ, ਇਹੋ ਕੁਝ ਹੋਰ ਵੀ ਕਹਿ ਗਏ। ਗੁਰੂ ਕੇ ਪਿਆਰ ਬੈਠਾ ਰਹਿੰਦਾ, ਤੈਨੂੰ ਪਤਾ ਹੀ ਤੂੰ ਮਸਤਾਨਾ ਜਾਂ ਤੂੰ ਕਿੱਥੇ ਗੱਦੀ ਲਾ ਕੇ ਬੈਠ। ਮਾਤਾ ਜੀ ਕਹਿੰਦੇ ਹਰ ਥਾਂ ਤੇ ਇਹ ਸੋਢੀ ਗੁਰੂ ਜਿਹੜੇ ਨੇ ਇਹ ਸਾਨੂੰ ਛੋਟਾ ਦਿਖਾਉਂਦੇ, ਸਾਡਾ ਅਪਮਾਨ ਕਰਦੇ, ਪੁੱਤਰ ਥਾਂ ਥਾਂ ਤੇ ਤੇਰੀ ਬੇਇੱਜ਼ਤੀ ਕਰਦੇ ਪਏ ਹਨ।
ਲਖੇ ਨਲਾਇਕ ਬੁੱਧ ਬਹੀਨਾ, ਸੁਨ ਸੁਨ ਤੋ ਛਿਮਾ ਤੁਮ ਕੀਨਾ।
ਪੁੱਤਰ ਤੈਨੂੰ ਨਲਾਇਕ ਸਮਝਦੇ ਨੇ, ਲੱਖੇ ਨਲਾਇਕ ਬੁੱਧ ਵਿਹੀਨਾ, ਤੈਨੂੰ ਬੁੱਧੀ ਤੋਂ ਬਿਨਾਂ ਸਮਝਦੇ ਨੇ। ਫਿਰ ਸੁਣ ਸੁਣ ਤਉ ਛਿਵਾ ਤੁਮ ਕਿਨ, ਪਰ ਮੈਂ ਹੈਰਾਨ ਹਾਂ, ਉਹ ਇੰਨਾ ਕੁਝ ਕਰੀ ਜਾਂਦੇ ਨੇ, ਤੂੰ ਉਹਨਾਂ ਨੂੰ ਛਿਮਾ ਕਰੀ ਜਾਂਦਾ, ਤੂੰ ਕੁਛ ਬੋਲਦਾ ਹੀ ਨਹੀਂ, ਤੂੰ ਕੁਛ ਕਹਿੰਦਾ ਹੀ ਨਹੀਂ ਉਹਨਾਂ ਨੂੰ, ਤੂੰ ਕੁਛ ਕਰਦਾ ਹੀ ਨਹੀਂ ਕੋਈ ਸਿੱਖਾਂ ਨੂੰ ਕਹਿ, ਤੂੰ ਫਿਰ ਬਾਰ ਬਾਰ ਉਹਨੂੰ ਛਿਮਾ ਕਰੀ ਜਾਂਦਾ, ਬਾਰ ਬਾਰ ਛਿਮਾ। ਭਾਵ ਉਹ ਇੰਨਾ ਕੁਝ ਕਰੀ ਜਾਂਦੇ ਪਏ ਨੇ, ਪਰ ਤੇਰੇ ਚ ਪੁੱਤਰ ਇੰਨੀ ਧੀਰਜ, ਇਤਨੀ ਧੀਰਜ, ਤੂੰ ਕਿਸੇ ਨੂੰ ਕੁਛ ਵੀ ਨਹੀਂ ਕਹਿੰਦਾ ਪਿਆ ਜੀ।
ਅਬ ਤਿਨ ਨੇ ਕਿਆ ਕੀਨਸ ਏਹੀ, ਮਹਾ ਕੁਕਰਮ ਮੰਦ ਮਤ ਦੇਹੀ।
ਆ ਦੇਖਿਆ ਜੀ ਪੁੱਤਰ ਹੁਣ ਕਿੱਡਾ ਭੈੜਾ ਕਰਮ ਕਰਕੇ ਗਏ ਨੇ, ਕੁਝ ਦਿਨ ਹੋਏ ਗੋਲੀਆਂ ਚਲਾ ਗਏ ਨੇ ਤੇਰੇ ਉੱਤੇ। ਦੱਸ ਇਸ ਤੋਂ ਉੱਤੇ ਭੈੜਾ ਕੁਕਰਮ ਕੀ ਹੋਵੇਗਾ?
ਪੁਰਸ਼ਾਰਥ ਤੁਮ ਕਰੋ ਨ ਕੋਈ, ਜਿਸ ਤੇ ਸਭ ਨਿਰਬਾਹਨ ਹੋਈ।
ਪੁੱਤਰ ਤੂੰ ਕੋਈ ਉੱਦਮ ਨਹੀਂ ਕਰਦਾ ਪਿਆ, ਕੋਈ ਬਲ ਨਹੀਂ ਵਰਤਦਾ ਪਿਆ ਜਿਹਦੇ ਨਾਲ ਸਾਡੀ ਰੋਟੀ ਚੱਲੇ, ਸਾਡਾ ਨਿਰਬਾਹ ਹੋਵੇ। ਪਤਾ ਨਹੀਂ ਕੀ ਗੱਲ, ਤੂੰ ਤੈਨੂੰ ਗੱਦੀ ਤੇ ਵੀ ਬਿਠਾ ਗਏ ਨੇ ਸਾਰੇ, ਪ੍ਰਗਟ ਵੀ ਤੂੰ ਹੋ ਗਿਆ, ਮੱਖਣ ਸ਼ਾਹ ਨੇ ਵੀ ਕੋਠੇ ਤੇ ਚੜ੍ਹ ਕੇ ਰੌਲਾ ਪਾ ਦਿੱਤਾ, ਪਰ ਤੂੰ ਤਾਂ ਵੀ ਉੱਤੇ ਹੀ ਬੈਠਾ, ਕੋਈ ਉੱਦਮ ਨਹੀਂ ਕਰਦੇ ਪਏ ਹੋ, ਕੋਈ ਬਲ ਨਹੀਂ ਵਰਤਦੇ ਪਏ ਹੋ।
ਦੁਸ਼ਟ ਆਤਮਾ ਜੇ ਹਤ ਜਾਵੇ, ਦਰਬ ਹੇਤ ਬੜ ਪਾਪ ਕਮਾਵੇ।
ਜੇ ਪੁੱਤਰ ਉਹ ਦੁਸ਼ਟ ਆਤਮਾਵਾਂ ਤੈਨੂੰ ਕਤਲ ਕਰ ਜਾਂਦੀਆਂ, ਜੇ ਤੈਨੂੰ ਮਾਰ ਜਾਂਦੀਆਂ, ਇਸੇ ਪੈਸੇ ਦੀ ਖਾਤਰ ਜੇ ਪਾਪ ਉਹ ਕਰ ਜਾਂਦੀਆਂ,
ਤੋ ਮੇਰੀ ਗਤ ਕਿਉ ਕਿਆ ਹੋਤੀ, ਇਕ ਪੁੱਤਰਾ ਮੈਂ ਦੀਨ ਉਦੋਤੀ।
ਹੇ ਪੁੱਤਰ ਮੇਰਾ ਹਾਲ ਬਾਅਦ ਚ ਕੀ ਹੁੰਦਾ, ਇੱਕੋ ਇੱਕ ਮੇਰਾ ਪੁੱਤਰ, ਪਤੀ ਮੇਰਾ ਚਲਾ ਗਿਆ, ਤੇਰੇ ਆਸਰੇ ਮੈਂ ਜੀਂਦੀ ਪਈ, ਤੇ ਜੇ ਲਾਲ ਜੀ ਤੁਹਾਡਾ ਵੀ ਕਤਲ ਕਰ ਜਾਂਦੇ ਤੇ ਦੱਸ ਮੇਰਾ ਕੀ ਹਾਲ ਹੁੰਦਾ ਜੀ।
ਅਬ ਲੋ ਪੁੱਤਰ ਨਹੀਂ ਮਮ ਹੋਵਾ, ਨਿਸ ਬਾਸੁਰ ਤੇਰੋ ਮੁਖ ਜੋਆ।
ਅਜੇ ਤੱਕ ਕੋਈ ਪੋਤਰਾ ਵੀ ਨਹੀਂ ਹੈਗਾ ਜਿਹਦਾ ਮੈਂ ਮੁਖ ਦੇਖ ਲੈਂਦੀ। ਬਾਅਦ ਵਿੱਚ ਦਿਨ ਰਾਤ ਮੈਂ ਤੇਰਾ ਹੀ ਮੁਖ ਦੇਖਦੀ ਹਾਂ। ਨਿਸ ਬਾਸਰ, ਨਿਸ ਮਤਲਬ ਰਾਤ ਦਿਨ, ਤੇਰੋ ਮੁਖ ਜੋਵਾ, ਮੈਂ ਤੇਰਾ ਹੀ ਮੁਖ ਪੁੱਤਰ ਦੇਖਦੀ ਹਾਂ। ਕੌਣ ਕਹਿ ਰਿਹਾ? ਸਤਿਕਾਰਯੋਗ ਮਾਤਾ ਨਾਨਕੀ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ।
ਸ੍ਰੀ ਨਾਨਕ ਜੀ ਰੱਛਾ ਕੀਨਸ, ਹਤੀ ਤੁਫੰਗ ਨਿਫਲ ਕਰ ਦੀਨਸ।
ਇਹ ਤੇ ਗੁਰੂ ਨਾਨਕ ਸਾਹਿਬ ਨੇ ਤੁਹਾਡੀ ਰੱਖਿਆ ਕੀਤੀ ਏ ਕਿ ਦਾਤਾ ਜੀ ਨੇ ਬੰਦੂਕ ਦਾ ਨਿਸ਼ਾਨਾ ਹੀ ਹਿਲਾ ਦਿੱਤਾ ਕਿ ਨਿਸ਼ਾਨਾ ਤੁਹਾਡੇ ਲੱਗਾ ਹੀ ਨਹੀਂ, ਗੋਲੀ ਤੁਹਾਡੀ ਦਸਤਾਰ ਨੂੰ ਚੋਕ ਕੇ ਚਲੀ ਗਈ ਜੀ।
ਵਰਜਨ ਹਾਰ ਇਨੇ ਨੈ ਕੋਈ, ਤਨ ਪੁ ਜਬਨ ਤੇ ਗਰਬਤ ਜੋਈ।
ਹੇ ਪੁੱਤਰ, ਇਹਨਾਂ ਨੂੰ ਵਰਜਣ ਵਾਲਾ ਵੀ ਕੋਈ ਨਹੀਂ। ਇਹ ਤੇ ਬਹੁਤ ਗੁੰਡਾਗਰਦੀ ਜਿਹਨੂੰ ਕਹਿੰਦੇ ਉਹ ਤੇ ਉਤਰ ਆਏ, ਇਹਨਾਂ ਰੋਕਣ ਵਾਲਾ ਵੀ ਕੋਈ ਨਹੀਂ। ਬੰਦੂਕਾਂ ਵਾਲੇ, ਤਲਵਾਰਾਂ ਵਾਲੇ ਬੰਦੇ ਇਹਨਾਂ ਨੇ ਰੱਖੇ ਹੋਏ ਨੇ। ਇਹਨਾਂ ਨੂੰ ਧਨ ਦਾ ਤੇ ਆਪਣੀਆਂ ਬਾਹਾਂ ਦਾ ਬਹੁਤ ਹੰਕਾਰ ਹੈ ਜੀ।
ਇਤਿਆਦਿਕ ਕਰ ਕਰ ਬਿਰਲਾਪ, ਲੋਚਨ ਤੇ ਚੋਰਤ ਬਹੁ ਆਪ।
ਇਸ ਤਰ੍ਹਾਂ ਮਾਤਾ ਜੀ ਨੇ ਬਿਰਲਾਪ ਕੀਤਾ, ਅੱਖਾਂ 'ਚ ਅੱਥਰੂ ਵੀ ਆਏ ਤੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਚਨ ਕਹੇ। ਤੇ ਜਦੋਂ ਸਾਹਿਬਾਂ ਨੂੰ ਬਚਨ ਕਹੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਮੇਰੇ ਦਾਤਾ ਦਿਆਲਤਾ ਵਾਲੇ, ਧੀਰਜ ਵਾਲੇ, ਛਿਮਾ ਵਾਲੇ, ਖੁੱਲੇ ਦਿਲ ਵਾਲੇ ਪਾਤਸ਼ਾਹ ਜੀ ਆਪਣੇ ਮੁਖਾਰ ਬਿੰਦ ਤੋਂ ਕੀ ਬਚਨ ਮਾਤਾ ਜੀ ਨੂੰ ਕਹੇ, ਸੁਣਨ ਵਾਲੇ ਬਚਨ ਜੀ।
ਸ੍ਰੀ ਗੁਰ ਕਹਿਓ ਮਾਤ ਧਰ ਧੀਰ, ਦੇਖ ਅਨੁਚਿਤ ਨਹੀਂ ਕਰ ਪੀਰ।
ਕਹਿਣ ਲੱਗੇ ਮਾਤਾ ਧੀਰਜ ਧਾਰਨ ਕਰ, ਮਾਤ ਧੀਰ ਧਾਰ ਧੀਰ, ਧੀਰਜ ਧਾਰਨ ਕਰ, ਧੀਰਜ ਸੁਣਿਆ ਜ਼ਿੰਦਗੀ 'ਚ ਕੁਛ ਹੋਈ ਜਾਵੇ, ਕੁਛ ਹੋਈ ਜਾਵੇ, ਧੀਰਜ। ਧੀਰਜ ਦਾ ਮਤਲਬ ਰੱਬ ਦਾ ਪੱਲਾ ਨਹੀਂ ਛੱਡਣਾ। ਜਿਹੜੀ ਜਿੱਦਾਂ ਜ਼ਿੰਦਗੀ ਤੁਹਾਡੀ ਮੁਸੀਬਤ ਤੋਂ ਪਹਿਲਾਂ ਸੀ ਉਹਦਾ ਧੀਰਜ, ਧੀਰਜ ਨਹੀਂ ਛੱਡ, ਧੀਰਜ ਛੱਡ ਦਿੱਤੀ ਤੇ ਗਏ ਤੁਸੀਂ, ਗਏ ਬਸ ਉਸੇ ਦਿਨ ਹੀ ਡਿੱਗ ਪਏ ਥੱਲੇ। ਸਭ ਤੋਂ ਵੱਡੀ ਚੀਜ਼ ਹੈ ਬਾਬਾ ਨਾਨਕ ਕਹੇ ਕਿ ਜਤ ਪਹਾਰਾ ਧੀਰਜ ਸੁਣਿਆ। ਬਹੁਤ ਕੁਝ ਆਉਣਾ ਜ਼ਿੰਦਗੀ ਚ, ਦੁੱਖ ਸੁੱਖ, ਵਾਧੇ ਘਾਟੇ, ਗਰੀਬੀ ਅਮੀਰੀ, ਬਹੁਤ ਕੁਝ, ਮਾਨ ਅਪਮਾਨ, ਪਤਾ ਨਹੀਂ ਕੀ ਕੁਝ ਵਾਪਰਨਾ।
ਆ ਦੇਖੋ ਦੂਜੀ ਪੰਕਤੀ ਤੇ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਕੀ ਕਿਹਾ, ਦੇਖ ਅਨੁਚਿਤ ਨਹੀਂ ਕਰ ਪੀਰ। ਉਹ ਮਾਤਾ ਠੀਕ ਹੈ, ਅਯੋਗ ਬਾਤ ਹੋਈ, ਗੋਲੀ ਚਲਾ ਗਏ, ਲੁੱਟ ਕੇ ਵੀ ਲੈ ਗਏ, ਪਰ ਤੂੰ ਪੀੜ ਨਾ ਮੰਨ, ਨਹੀਂ ਕਰ ਪੀਰ, ਤੂੰ ਦੁੱਖ ਨਾ ਮੰਨ। ਜੋ ਹੋਇਆ ਉਸ ਪਿਤਾ ਜੀ ਦੇ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੋਇਆ। ਮਾਤਾ ਧੀਰਜ ਧਾਰਨ ਕਰ, ਸਾਹਿਬ ਕਹਿੰਦੇ ਜੀ।
ਜਬਰੀ ਕਰਤ ਗਰਬ ਤਰ ਜੋਈ, ਤਿਨ ਪਰ ਹਰ ਪ੍ਰਭ ਕ੍ਰੋਧਿਤ ਹੋਏ।
ਲੈ ਮਾਤਾ ਸੁਣ, ਜਿਹੜੇ ਕਿਸੇ ਤੇ ਜ਼ਬਰ ਕਰਦੇ ਨੇ, ਧੱਕਾ ਕਰਦੇ ਨੇ, ਜਿਹੜੇ ਹੰਕਾਰ ਦਿਖਾਉਂਦੇ ਨੇ, ਜਿਹੜੇ ਇਸ ਤਰ੍ਹਾਂ ਦੀਆਂ ਬਾਤਾਂ ਕਰਦੇ ਨੇ, ਪਰਮਾਤਮਾ ਉਹਨਾਂ ਤੇ ਕ੍ਰੋਧਿਤ ਹੋ ਜਾਂਦਾ। ਤਿਨ ਪਰ ਹਰ ਪ੍ਰਭ ਕ੍ਰੋਧਿਤ ਹੋਏ, ਰੱਬ ਉਹਨਾਂ ਤੇ ਗੁੱਸਾ ਦਿਖਾਉਂਦਾ ਆਪਣਾ। ਮੈਂ ਕੱਲ੍ਹ ਅੱਜ ਕੀਤੀ ਸੀ ਨਾ, ਤੇਰਾ ਮਾਲਕ ਆਇਆ ਡੰਡਾ ਲਗਾ ਗਿਆ, ਮੇਰਾ ਮਾਲਕ ਆਇਆ ਹਿਸਾਬ ਮੁਕਾ ਗਿਆ। ਪਿਆਰਿਓ ਟਿਕੇ ਰਹੋ, ਘਬਰਾਇਆ ਨਾ ਕਰੋ, ਡਰਿਆ ਨਾ ਕਰੋ, ਡੋਲਿਆ ਨਾ ਕਰੋ, ਜੁੜੇ ਰਹੋ। ਮਾਲਕ ਨਾਲ ਰੱਖਿਓ ਬਸ, ਮਾਲਕ ਨਾਲ, ਪਿਤਾ ਜੀ ਨੂੰ ਨਾਲ ਰੱਖਿਓ ਬਸ। ਪਿਤਾ ਨਾਲ ਤੇ ਦੁਨੀਆ ਦਾ ਸਭ ਕੁਝ ਤੁਹਾਡੇ ਨਾਲ ਹੈ। ਹਾਂ, ਜਿਸ ਪਿਤਾ ਚਲਾ ਜਾਏ ਉਹਨੂੰ ਕਹੋ ਹੁਣ ਇੰਜ ਕਰ, ਇੱਕ ਕੰਮ ਹੋਰ ਕਰ ਦੇ, ਜੇ ਤੂੰ ਚਲਾ ਹੀ ਗਿਆ। ਉਹ ਕੰਮ ਕਿਹੜਾ? ਕਿ ਪਰਮਾਤਮਾ ਜੀ ਮੇਰੇ ਸਵਾਸ ਖਤਮ ਕਰ ਦੇ ਬਸ। ਕਹਿ ਹੁਣ ਜ਼ਿੰਦਗੀ ਜੀਣ ਦਾ ਕੀ ਫਾਇਦਾ, ਜਦ ਗੁਰੂ ਗੋਬਿੰਦ ਸਿੰਘ ਤੂੰ ਜ਼ਿੰਦਗੀ 'ਚ ਨਹੀਂ ਰਿਹਾ, ਜਦ ਗੁਰੂ ਗ੍ਰੰਥ ਸਾਹਿਬ ਤੁਸੀਂ ਜ਼ਿੰਦਗੀ 'ਚ ਨਹੀਂ ਰਹੇ, ਤੂੰ ਸਾਰਾ ਕੁਝ ਤੇ ਖੋਹ ਕੇ ਲੈ ਗਏ। ਨਾ ਮੇਰੇ ਕੋਲ ਅੰਮ੍ਰਿਤ ਵੇਲਾ ਰਿਹਾ, ਨਾ ਸੰਗਤ ਰਹੀ, ਨਾ ਬਾਣੀ ਰਹੀ, ਨਾ ਨਾਮ ਰਿਹਾ, ਨਾ ਪਾਤਸ਼ਾਹ ਕੋਈ ਸੇਵਾ ਰਹੀ। ਦਾਤਿਆ ਇੰਜ ਕਰ, ਹੁਣ ਫਿਰ ਇੱਕ ਕੰਮ ਹੋਰ ਕਰ ਦਿਓ, ਕੀ ਲੈ ਜਾਓ ਇਸ ਸੰਸਾਰ ਤੋਂ। ਇੱਥੇ ਮੈਂ ਮਨਮੁਖਾਂ ਵਾਂਗੂ ਨਹੀਂ ਰਹਿਣਾ, ਮੇਰੇ ਤੇਰੇ ਚਰਨਾਂ 'ਚ ਰਹਿਣਾ, ਰੱਖਣਾ ਹੀ ਤੇ ਰੱਖ ਲੈ। ਤੇ ਜਿਸ ਦਿਨ ਤੂੰ ਜਾਏ ਮੇਰੀ ਜ਼ਿੰਦਗੀ ਚੋਂ, ਤਾਂ ਮੇਰੀ ਜ਼ਿੰਦਗੀ ਚੋਂ ਆਤਮਾ ਵੀ ਕੱਢ ਦੇ। ਫਿਰ ਕੀ ਫਾਇਦਾ ਰੋਟੀ ਖਾ ਚ ਸੌ ਚੜਿਆ। ਕਲਗੀਆਂ ਵਾਲਾ ਹੀ ਜ਼ਿੰਦਗੀ ਚ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਸੀਸਾਂ ਹੀ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਕੋ ਗਏ, ਅਰਦਾਸ ਕੀਤੀ, ਕੋਈ ਹੁਕਮਨਾਮਾ ਹੀ ਨਹੀਂ ਹੁੰਦਾ, ਮਹਾਰਾਜ ਦਾ ਕੋਈ ਬਚਨ ਹੀ ਨਹੀਂ ਹੁੰਦਾ, ਕੋਈ ਅਸੀਸ ਹੀ ਨਹੀਂ ਹੁੰਦੀ। ਕੀ ਫਾਇਦਾ ਉਹ ਜ਼ਿੰਦਗੀ ਜੀਣ ਦਾ? ਉਹ ਜ਼ਿੰਦਗੀ ਚਾਹੀਦੀ ਜਿਹਦੇ ਚ ਅਸੀਸਾਂ ਹੀ ਅਸੀਸਾਂ, ਅਸੀਸਾਂ ਹੀ ਅਸੀਸਾਂ। ਮਹਾਰਾਜ ਹਰ ਵਕਤ ਅਸੀਸ ਦਿੰਦੇ, ਹਰ ਹਰ ਵਕਤ ਅਸੀਂ ਜਿਹੜੇ ਕੰਮ ਦੀ ਅਰਦਾਸ ਕਰੋ ਕਿ ਪਾਤਸ਼ਾਹ ਅਸੀਸ ਦਿੰਦੇ ਹੋ। ਲੈ ਪੁੱਤਰ ਮੈਂ ਤੇਰੇ ਨਾਲ, ਮੇਰੇ ਤੇਰੇ ਨਾਲ ਹਾਂ ਗੁਰੂ ਕੇ ਪਿਆਰ। ਅੱਛਾ, ਚਾਰ ਚਾਰ ਪੰਜ ਦਿਨ ਹੋਏ ਮੇਰੇ ਤੇ ਕੋਈ ਬਾਤ ਹੋ ਗਈ। ਮੈਂ ਸਾਹਿਬਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਹੁਕਮਨਾਮਾ ਜਦੋਂ ਪ੍ਰਕਾਸ਼ ਲੱਗੀ, ਮਹਾਰਾਜ ਨੂੰ ਅਰਦਾਸ ਕੀਤੀ, ਮਹਾਰਾਜ ਮੇਰੀ ਇੱਜ਼ਤ ਰੱਖ ਲਿਓ।
ਮੇਰੀ ਪੈਜ ਰੱਖ ਲਿਓ, ਪਰਿਵਾਰ ਦੀ ਇੱਜ਼ਤ ਰੱਖ ਲਿਓ, ਦਾਤਿਆ ਪਰਦਾ ਢੱਕ ਲਿਓ, ਆਪ ਸਹਾਈ ਹੋ। ਤੇ ਹੁਕਮਨਾਮਾ ਮੈਨੂੰ ਆਇਆ ਸੀ, ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ, ਤਰਨ ਤਾਰਨ ਔਰ ਨਿਤ ਦੁੱਖ ਨਾ ਸਕੇ ਪਿਆ। ਤੇ ਜੋ ਬਾਤ ਆਈ ਸੀ ਏਦਾਂ ਲੰਘ ਗਈ, ਉਹ ਜਿਵੇਂ ਸੂਈ ਦੇ ਨੱਕੇ ਤੇ ਧਾਗਾ ਲੰਘਦਾ ਨਾ, ਐਂ ਹੀ ਲੰਘ ਗਿਆ। ਐਂ ਹੀ ਬਾਤ ਮੈਂ ਕਿਹਾ ਵਾਹ ਦਾਤੇ। ਪਿਆਰਿਓ, ਸਾਹਿਬ ਨਾਲ ਹੋਵੇ, ਬਸ ਸਾਹਿਬ ਚਾਹੀਦਾ, ਸਾਹਿਬ ਨਾਲ ਹੀ ਤਾਂ ਦੁਨੀਆ ਦਾ ਸਭ ਕੁਝ ਨਾਲ। ਪਾਤਸ਼ਾਹ ਜੀ ਮਾਤਾ ਜੀ ਨੂੰ ਧੀਰਜ ਦਿੰਦੇ, ਕਹਿੰਦੇ ਐ ਤੂੰ ਧੀਰਜ ਰੱਖ, ਜਿਹੜੇ ਜ਼ਬਰ ਕਰਦੇ ਨੇ ਨਾ, ਫਿਰ ਪਰਮਾਤਮਾ ਵਾਹਿਗੁਰੂ ਉਹਨਾਂ ਤੇ ਕ੍ਰੋਧਿਤ ਹੋ ਜਾਂਦਾ ਹੈ, ਉਹਨਾਂ ਤੇ ਗੁੱਸਾ ਕਰਦਾ। ਸਮਾਂ ਸਮਾਪਤ ਹੋ ਗਿਆ। ਇਤਨੀਆਂ ਕੁ ਵਿਚਾਰਾਂ ਪ੍ਰਵਾਨ ਕਰੋ। ਬੋਲਦਿਆਂ ਹੋਈ ਭੁੱਲ ਚੁੱਕ ਦੀ ਖਿਮਾ ਕਰਦੇ, ਗੁਰੂ ਬਖਸ਼ਿਸ਼ ਕਰੇ, ਰਹਿਮਤ ਕਰੇ ਜੀ, ਆਪਣੇ ਪਾਵਨ ਚਰਨ ਕਮਲਾਂ ਦਾ ਪਿਆਰ ਬਖਸ਼ੇ, ਆਪ ਯਾਦ ਦੇ ਵਿੱਚ ਰੱਖੇ। ਆਓ ਪਿਤਾ ਜੀ ਦੇ ਚਰਨਾਂ ਨਾਲ ਜੁੜੋ, ਪਿਆਰ ਨਾਲ ਸਾਰੇ ਆਖਣਾ ਕਰੋ ਜੀ, ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਧੰਨ ਸ੍ਰੀ ਗੁਰੂ ਤੇਗ ਬਹਾਦਰ, ਧੰਨ ਸ੍ਰੀ ਗੁਰੂ ਤੇਗ ਬਹਾਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।